ਕਾਂਗਰਸੀ ਲੀਡਰ ਦੇ ਗੋਲੀ ਚੱਲ ਰਹੀ ਹੋਵੇ ਪੀਟਪੜ ਵਾਲੇ ਇਲਾਕੇ ਵਿੱਚ ਤੁਸੀਂ ਅੱਜ ਜਾਇਜ਼ਾ ਲੈਣ ਆਏ ਕੀ ਦੇਖਿਆ ਜੀ ਕੱਲ੍ਹ ਇਹ ਬਟਾਲਾ ਸਿਟੀ ਦੇ ਘਟਨਾ ਹੈਗੀ ਹੈ ਦੋ ਬੰਦੇ ਅਣਪਛਾਤੇ ਆਏ ਹੈਗੇ ਉਹਨਾਂ ਨੇ ਇੱਕ ਰੌਨ ਫਾਇਰ ਕੀਤਾ ਜਿਹੜਾ ਸ਼ੌਪ ਦੇ ਬਾਹਰ ਸ਼ੀਸ਼ਾ ਸੀਗਾ ਉਸ ਤੇ ਲੱਗਿਆ ਕੋਈ ਸ਼ੀਸ਼ਾ ਟੁੱਟ ਗਿਆ ਤੇ ਬਿਲਕੁਲ ਕੱਲ੍ਹ ਮੌਕੇ ਤੇ ਵੀ ਜਿਹੜੀ ਸਾਡੀ ਟੀਮਾਂ ਪਹੁੰਚੀਆਂ ਸੀਗੀਆਂ ਤੇ ਮੈਂ ਅੱਜ ਜਾਇਜ਼ਾ ਲਿਆ ਹੈਗਾ ਸਾਡੀ ਜਿਹੜੀਆਂ ਟੀਮਾਂ ਹੈਗੀਆਂ ਉਹ ਸੀਸੀਟੀਵੀ ਤੇ ਕੰਮ ਕਰ ਰਹੀਆਂ ਤੇ ਅਸੀਂ ਇਹਨਾਂ ਨੂੰ ਜਲਦੀ ਫੜ ਕੇ ਜਿਹੜਾ ਹੈਗਾ ਸਲਾਖਾਂ ਦੇ ਪਿੱਛੇ ਦਵਾਂਗੇ ਤੇ ਬਾਕੀ ਜਿਹੜੀ ਇਹਨਾਂ ਦੀ ਸਿਕਿਉਰਿਟੀ ਦੀ ਗੱਲ ਕਰਮ ਨੇ ਪ੍ਰੋਵਾਈਡ ਕਰਵਾਤੇ ਸੀ ਤੇ ਅੱਗੋਂ ਵੀ ਜਦੋਂ ਕੋਈ ਲੋਡ ਪੈਂਦੀ ਹੈ ਅਸੀਂ ਨਾਲ ਦੀ ਨਾਲ ਹੀ ਇਹਨਾਂ ਨੂੰ ਪ੍ਰੋਵਾਈਡ ਕਰਾਉਂਦੇ ਹਾਂ ਐਕਸਟਰਾਸ਼ਰਨ ਕਾਲ ਵੀ ਆ ਰਹੀ ਸੀ ਬਿਲਕੁਲ ਜੀ ਬਿਲਕੁਲ ਤੁਹਾਨੂੰ ਜਿਵੇਂ ਪਤਾ ਹੈ ਮੈਂ ਰੀਸੈਂਟਲੀ ਜੁਆਇਨ ਕੀਤਾ ਹੈ ਜਦੋਂ ਮੈਨੂੰ ਪਤਾ ਲੱਗਿਆ ਹੈਗਾ ਤੇ ਅਸੀਂ ਨਾਲ ਹੀ ਉਹ ਤੇ ਐਫਆਰ ਵੀ ਕਰਤੀ ਹੈ ਤੇ ਹੁਣ ਵੀ ਜਿਹੜੀ ਕਾਲ ਹੈਗੀ ਹੈ ਅਸੀਂ ਉਹਨੂੰ ਆਪਣੇ ਸਾਈਬਰ ਸੈੱਲ ਦੀ ਮਦਦ ਨਾਲ ਬਿਲਕੁਲ ਟ੍ਰੇਸ ਕਰਾਂਗੇ ਤੇ ਜਿਹੜੇ ਇਹ ਕਰਕੇ ਗਏ ਹੈ ਇਹਨਾਂ ਨੂੰ ਵੀ ਜਿਹੜਾ ਹੈਗਾ ਪੂਰੀ ਸ਼ਕਤੀ ਨਾਲ ਤੇ ਕਾਰਵਾਈ ਕੀਤੀ ਜਾਵੇਗੀ ਇਸ ਲਈ ਜਿੱਨੇ ਵੀ ਚਲੋ ਰਗ ਰਗ ਪਰ ਕ੍ਰਾਈਮ ਹੋ ਕਾਫੀ ਸਾਰੇ ਟ੍ਰੇਸ ਹੋ ਗਏ ਨੇ ਜ਼ਿਆਦਾਤਰ ਟ੍ਰੇਸ ਹੋ ਗਏ ਨੇ ਕੀ ਲੱਗਦਾ ਇਸ ਕੇਸ ਨੂੰ ਕਿੰਨਾ ਸਮਾਂ ਲੱਗੇਗਾ ਕਿਉਂਕਿ ਇੱਕ ਆਮ ਬਬਲੀ ਤੇ ਗੋਲੀ ਚੱਲਣਾ ਗੱਲ ਡਿਫਰੈਂਟ ਇਸ਼ੂ ਹੈ ਕਲੀਟਰ ਤੇ ਗੋਲੀ ਚੱਲ ਜਾਣਾ ਦੇਖੋ ਜੀ ਮੈਂ ਨਾ ਪੂਰਾ ਜਿਹੜੇ ਬਟਾਲਾ ਸਿਟੀ ਦੇ ਵਾਸੀ ਹੈਗੇ ਉਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਣਾ ਕਿ ਅਸੀਂ ਇੱਥੇ ਪ੍ਰੀਵੈਂਟਿਵ ਐਕਟੀਵਿਟੀਜ਼ ਵੀ ਕਰਾਂਗੇ ਜਿਵੇਂ ਕੋਈ ਸ਼ਾਮ ਦੇ ਨਾਕੇ ਹੈਗੇ ਆ ਪੀਸੀਆਰ ਹੈਗਾ ਜਾਂ ਹੋਰ ਕਿਸੇ ਨੂੰ ਸਲੈਕ ਕਾਲ ਆਉਂਦੀ ਹੈ ਤੇ ਸਪੈਸ਼ਲੀ ਇਸ ਕੇਸ ਦੇ ਵਿੱਚ ਵੀ ਅਸੀਂ ਜਲਦੀ ਤੋਂ ਜਲਦੀ ਇਹਨੂੰ ਟ੍ਰੇਸ ਕਰ ਲਾਂਗੇ ਤਾਂ ਕਿ ਜਿਹੜੇ ਬਾਹਰ ਉਹਨਾਂ ਨੂੰ ਵੀ ਅਸੀਂ ਚੰਗਾ ਸੁਣਿਆ ਤੁਸੀਂ ਐਸਐਸਪੀ ਵੀ ਆਇਆ ਯਾ ਕੱਲ ਦੋਨੋਂ ਐਮਐਲਏ ਵੀ ਆਏ ਭਾਈ ਜਿੱਪੀ ਵੀ ਆਏ ਕੀ ਦੇਖਿਆ ਕੀ ਲੱਗਾ ਹੁਣ ਕੰਮ ਇਸ ਦੀ ਕਾਰਵਾਈ ਕਿੱਦਾਂ ਦੇਖਦੇ ਨੇ ਐਸਐਸਪੀ ਸਾਹਿਬ ਦਾ ਹੁਣੇ ਸਡਨਲੀ ਮੈਨੂੰ ਇੱਕਦਮ ਫੋਨ ਆਇਆ ਕਿ ਮੈਂ ਉੱਥੇ ਸਪੌਟ ਤੇ ਆ ਰਹਾ ਮੈਂ ਤੁਰੰਤ ਉੱਥੇ ਪਹੁੰਚੋ ਤੇ ਮੈਂ ਉੱਥੇ ਆਇਆ ਜੀ ਉਹਨਾਂ ਨੇ ਆ ਕੇ ਵੇਖਿਆ ਤੇ ਸਾਨੂੰ ਵਿਸ਼ਵਾਸ ਹੈ ਜੀ ਚੰਗੇ ਐਸਐਸਪੀ ਸਾਹਿਬ ਨੇ ਪਹਿਲੇ ਵਾਲੇ ਵੀ ਚੰਗੇ ਸੀਗੇ ਇਹ ਵੀ ਵਧੀਆ ਅਫਸਰ ਨੇ ਤੇ ਇਹਨਾਂ ਨੇ ਆਂਦੇ ਸਾਡੀ ਐਫਆਈਆਰ ਵੀ ਤਰਜ ਕੀਤੀ ਹੈ ਤੇ ਸਾਨੂੰ ਵਿਸ਼ਵਾਸ ਹੈ ਕਿ ਜਲਦੀ ਸਿਕਿਉਰਿਟੀ ਹੋ ਗਈ ਪ੍ਰਬੰਧ ਸਿਕਿਉਰਿਟੀ ਪ੍ਰਬੰਧ ਹੋਈ ਜੀ ਸਿਕਿਉਰਿਟੀ ਉਹਨਾਂ ਨੇ ਭੇਜ ਦਿੱਤੀ ਸੀਗੀ ਤੇ ਫੈਕਟ ਤੇ ਤੁਹਾਨੂੰ ਪਤਾ ਹੈ ਹੀ ਹੈ ਜੀ ਹੁਣ ਫੈਕਟ ਤੇ ਬਹੁਤ ਜ਼ਿਆਦਾ ਉਹ ਦੇਖੋ ਕੋਈ ਵੀ ਫੀਲਡ ਚ ਘੁੰਮਦੇ ਹੋ ਬਾਕੀ ਬਟ ਦੇਖਿਆ ਜਾ ਕਿ ਉਹ ਨਾਕੇ ਦੀ ਮੰਗ ਕੀਤੀ ਸੀ ਵੀ ਪਹਿਲਾਂ ਪੱਕਾ ਨਾਕਾ ਇਹ ਮੈਂ ਹੁੰਦੀ ਨੇ ਤੇ ਜਦੋਂ ਵੀ ਸਰਕਾਰ ਆਈ ਅਸੀਂ ਜਦੋਂ ਫਸਟ ਟਾਈਮ ਐਸਐਸਪੀ ਸਾਹਿਬ ਨੂੰ ਮਿਲਣ ਗਏ ਸੀ ਅਸੀਂ ਉਦੋਂ ਵੀ ਇਹ ਡਿਮਾਂਡ ਕੀਤੀ ਸੀ ਕਿ ਜਿਹੜੇ ਸ਼ਹਿਰ ਦੇ ਐਗਜ਼ਿਟ ਪੁਆਇੰਟ ਆ ਕਾਈਂਡਲੀ ਉਹਨਾਂ ਨੂੰ ਜ਼ਰੂਰ ਬਿਠਾਇਆ ਜਾਏ ਤੇ ਉੱਥੇ ਨਾਕੇ ਲਾਇਆ ਜਾਣ ਇਹ ਤੇ ਬਹੁਤ ਮੇਜਰ ਪੁਆਇੰਟ ਆ ਸਾਡਾ ਜਿਹੜਾ ਇੱਥੇ ਜ਼ਰੂਰ ਨਾਕਾ ਉਹ ਕਿੰਦੇ ਬਾਲ ਕਰਤਾਂਗੇ ਕਹਰੇ ਜੀ ਕਿਹਾ ਜੀ ਉਹਨਾਂ ਨੇ ਲੱਗਦਾ ਜੀ